ਮਾਤਾ ਜੀ ਬਣਨਗੇ। ਤੇ ਪਰ ਬੰਦਿਆਂ ਦਾ ਆਪਣੇ ਦਾ ਜਿਹੜੀ ਵੀ ਆਪਣੀ ਆਵਾਮ ਆ, ਉਹਨਾਂ ਦਾ ਇਹ ਇੱਕ ਵਿਚਾਰ ਆਇਆ ਕਿ ਤੁਸੀਂ ਆਪਦੀ ਕੁੜੀ ਨੂੰ ਖੜਾ ਕਰੋ। ਮਤਲਬ ਕਿ ਮੇਰੀ ਭੈਣ ਜੋ ਵਿਚਾਰ ਦੋਗੇ ਅਸੀਂ ਉਦਾਂ ਹੀ ਕਰ ਲਾਂਗੇ, ਪਰ ਹਾਲੇ ਤੱਕ ਜੋ ਸਾਡਾ ਸੀਗਾ ਵਿਚਾਰ ਕਿ ਅਸੀਂ ਆਪਦੀ ਮਾਤਾ ਜੀ ਨੂੰ ਖੜੇ ਕਰਨਾ। ਜੋ ਵੀ ਸਾਡੇ ਆਪਣੇ ਪਿੰਡ ਦੇ ਵਿੱਚ ਹੁਣ ਚੱਲ ਰਿਹਾ ਨਸ਼ਾ, ਤੁਹਾਨੂੰ ਪਤਾ ਸ਼ਰੇਆਮ ਚੱਲ ਰਿਹਾ, ਕਿੱਥੇ ਚੱਲ ਰਿਹਾ ਸਭ ਨੂੰ ਪਤਾ, ਠੀਕ ਹੈ ਜੀ। ਹੁਣ ਤੱਕ ਜਿੰਨੇ ਵੀ ਉਮੀਦਵਾਰ ਆਏ ਨੇ ਜਾਂ ਸਰਪੰਚੀਆਂ ਲੜੀਆਂ ਨੇ, ਜਿਨ੍ਹਾਂ ਨੇ ਵੀ ਹੁਣ ਤੱਕ ਜਿਨ੍ਹਾਂ ਨੇ ਵੀ ਸਿਆਸਤ ਕੀਤੀ ਆ, ਤੁਸੀਂ ਦੱਸੋ ਕਿ ਉਹ ਨਸ਼ਾ ਬੰਦ ਹੋਇਆ? ਨਹੀਂ, ਹੁਣ ਤੱਕ ਉਵੇਂ ਹੀ ਚੱਲਦਾ, ਸ਼ਰੇਆਮ ਚੱਲਦਾ। ਸਾਡਾ ਤਾਂ ਬਸ ਇਹੀ ਤੁਹਾਡੇ ਮੂਹਰੇ ਬੇਨਤੀ ਆ ਕਿ ਸਾਨੂੰ ਇੱਕ ਵਾਰ ਤੁਸੀਂ ਮੌਕਾ ਦਿਓ। ਅਸੀਂ ਪਹਿਲੀ ਵਾਰ ਇਸ ਚੀਜ਼ ਦੇ ਵਿੱਚ ਆਏ ਆ। ਚਾਚਾ ਜੀ ਨੂੰ ਤਾਂ ਤੁਹਾਨੂੰ ਪਤਾ ਹੀ ਆ ਕਿ ਤੀਹ ਸਾਲਾਂ ਦੇ ਇਸ ਰਾਜਨੀਤੀ ਦੇ ਵਿੱਚ ਤੁਹਾਡੀ ਆਪਦੇ ਪਿੰਡ ਦੀ ਸੇਵਾ ਕਰ ਰਹੇ ਨੇ, ਪਰ ਸਾਡਾ ਇਸ ਵਾਰ Sarpanchi ਦੇ ਤੌਰ ਤੌਰ ਤੇ Sarpanch ਦੇ ਤੌਰ ਤੇ ਪਾਰਟੀਸਪੇਟ ਕਰਨਾ Sarpanchi ਸੌਰੀ ਪੋਲੀਟੀਕਲ ਦੇ ਵਿੱਚ ਪਹਿਲੀ ਵਾਰ ਹੈ। ਤਾਂ ਮੈਂ ਤਾਂ ਇਹੀ ਚਾਹੂੰਗਾ ਕਿ ਤੁਸੀਂ ਇੱਕ ਵਾਰ ਸਾਨੂੰ ਮੌਕਾ ਦਿਓ ਤੇ ਇੱਕ ਵਾਰ ਸਾਨੂੰ ਮੌਕਾ ਦੇ ਕੇ ਤੁਸੀਂ ਦੇਖੋਗੇ ਅਸੀਂ ਕਿਸ ਹਿਸਾਬ ਨਾਲ ਅਸੀਂ ਪਿੰਡ ਦੀ ਸੇਵਾ ਕਰਦੇ ਹਾਂ। ਤੁਹਾਨੂੰ ਜੇ ਸਾਨੂੰ ਤੁਹਾਡੀ ਕੋਈ ਸ਼ਿਕਾਇਤ ਆ ਗਈ ਜਾਂ ਅਸੀਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਦੇਤਾ, ਤਾਂ ਅਸੀਂ ਤੁਹਾਡੇ ਦੇਣਦਾਰ ਹੋਵਾਂਗੇ। ਜੋ ਸਿਰ ਸਿਰ ਸਾਡਾ, ਜੁੱਤੀਆਂ ਤੁਹਾਡੀਆਂ। ਮੈਂ ਤਾਂ ਇਹੀ ਕਰਦਾ ਤੁਹਾਡੇ ਮੂਹਰੇ ਆਪਦੀ ਛਾਵਾਂ ਮੰਗਦਾ, ਜੇ ਕੋਈ ਮੇਰੇ ਤੋਂ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਹੋਈ ਹੋਵੇ, ਮਾਫੀ ਦਿਓ। ਤੇ ਹੁਣ ਤੁਹਾਡਾ ਸੰਬੋਧਨ ਕਰਨਗੇ ਸਾਡੇ ਮਹਾਰਾਜ ਜੀ ਪਿਆਰਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਆ, ਰਾਤ ਹੀ ਸੁਨੇਹਾ ਮਿਲਿਆ ਸੀ ਕਿ ਆਪਣੇ ਘਰੇ ਗੁਰਜੀਤ ਸਿੰਘ ਜੀ ਨੇ ਫੋਨ ਕੀਤਾ ਸੀ ਕਿ ਆਪਣੇ ਘਰੇ ਹੀ ਇਕੱਠ ਰੱਖਿਆ ਹੋਇਆ। ਮੈਂ ਤਾਂ ਸੋਚਦਾ ਸੀ ਕਿ ਸਾਰੇ ਪਿੰਡ ਦਾ ਇਕੱਠ ਕਿਤੇ ਗੁਰਦੁਆਰਾ ਸਾਹਿਬ ਹੋਊਗਾ, ਪਰੰਤੂ ਇਹ ਕਹਿੰਦੇ ਵੀ ਨਹੀਂ, ਇਹ ਆਪਣੇ ਘਰੇ ਹੀ ਇਕੱਠ ਰੱਖਿਆ ਹੋਇਆ। ਪਰ ਮੈਂ ਚਾਹੁੰਦਾ ਤਾਂ ਸੀਗਾ ਬਈ ਆਪਣਾ ਜਿਹੜਾ ਇਕੱਠ ਆ ਇਹ ਇਹ ਸਾਰੇ ਸਮੁੱਚੇ ਪਿੰਡ ਦਾ ਚਾਹੀਦਾ ਸੀ, ਕਿਉਂਕਿ ਉੱਥੇ ਹੀ ਸਾਰੇ ਜਿੰਨੇ ਵੀ ਆਪਣੇ ਭੈਣ ਭਾਈ ਨੇ ਉੱਥੇ ਇਕੱਠੇ ਹੋ ਜਾਂਦੇ, ਸਾਰਿਆਂ ਦੇ ਵਿਚਾਰ ਇਕੱਠੇ ਹੁੰਦੇ। ਆਪਾਂ ਕੋਈ ਨੌਜਵਾਨ ਮੁੰਡਾ ਜਿਵੇਂ ਗੁਰਜੀਤ ਸਿੰਘ ਜੀ ਨੇ ਇਹ ਵਧੀਆ ਕੰਮ ਕਰ ਸਕਦੇ ਸੀ, ਪਰ ਅਜਿਹਿਆਂ ਨੂੰ ਆਪਾਂ ਸਰਬਸੰਮਤੀ ਨਾਲ ਇਹਨਾਂ ਨੂੰ ਆਪਾਂ Sarpanch ਬਣਾਉਂਦੇ। ਬਹੁਤ ਦੇਰ ਦੀਆਂ ਗੱਲਾਂ ਨੇ, ਆਪਣੇ ਪਿੰਦਰ ਜੀ ਜਦ Sarpanch ਬਣੇ ਸੀ ਉਹਨਾਂ ਟਾਈਮ 'ਚ ਵੀ ਮੈਂ ਕਿਹਾ ਸੀਗਾ ਬਈ ਨਹੀਂ, ਸਰਬਸੰਮਤੀ ਹੋਣੀ ਚਾਹੀਦੀ ਆ, Election ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ Election ਹੁੰਦੀ ਆ ਇਹ 'ਚ ਕਈ ਵਾਰੀ ਗੁੱਸੇ ਗਿਲੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ।
ਇੱਕ ਦੂਜੇ ਨਾਲ ਬਹੁਤ ਕਲੋਜ਼ ਹੁੰਦੇ ਆ। ਜਿਹੜੇ ਕਲੋਜ਼ ਹੁੰਦੇ ਹੋਏ ਵੀ ਇਹ ਜਦ ਪਤਾ ਲੱਗ ਜਾਂਦਾ ਵੀ ਇਹਨੇ ਵੋਟ ਉੱਧਰ ਪਾਈ ਆ, ਚਲੋ ਮਨ 'ਚ ਜ਼ਰੂਰ ਜਿਹੜਾ ਗਿਲਾ ਸ਼ਿਕਵਾ ਹੋ ਜਾਂਦਾ ਵਾ। ਤੇ ਇਹ ਤਾਂ ਹੋਣਾ ਤਾਂ ਇਹ ਚਾਹੀਦਾ ਸੀਗਾ ਬਈ ਜੇ ਸਰਬਸੰਮਤੀ ਹੁੰਦੀ, ਪਰੰਤੂ ਮੈਨੂੰ ਹੁਣ ਇਹ ਪਤਾ ਨਹੀਂ ਬਈ ਇਹ ਵਿਚਾਰ ਜਿਹੜੇ ਹੋਏ ਨੇ ਬਈ ਇਹ ਕਿਵੇਂ ਕੀ ਕੀਤਾ ਵਾ। ਤੇ ਹੁਣ ਇਹ ਜਿਹੜੀ ਆਪਣੀ ਇਹ Election ਆ, ਕੀ ਆਪਣੇ ਲਤਾਲੇ ਪਿੰਡ ਦੀ ਇਹ ਜਨਰਲ ਜਨਰਲ ਦੀ ਜੈਂਟਸ ਦੀ ਆ ਕਿ ਲੇਡੀਜ਼ ਦੀ ਆ ਇਹ?
ਲੇਡੀ ਦੀ ਲੇਡੀ।
ਅੱਛਾ, ਲੇਡੀਜ਼ ਦੀ ਆ। ਚਲੋ ਜੇ ਲੇਡੀਜ਼ ਦੀ ਆ, ਫਿਰ ਇਹਨਾਂ ਦੇ ਜੇ ਕੋਈ ਵੀ ਆ ਮੈਂਬਰ ਜਿਹੜਾ ਇਹ ਨੌਜਵਾਨ ਹੈ, ਕਿ ਜਿਹੜਾ ਕੰਮ ਕਰਨਾ ਹੁੰਦਾ ਉਹ ਤਾਂ ਜੈਂਟਸ ਨਹੀਂ ਕਰਨਾ ਹੁੰਦਾ, ਕਿਉਂ ਕਈ ਵਾਰੀ ਲੇਡੀਜ਼ ਨਹੀਂ ਉਹਨੇ ਕੰਮ ਕਰ ਸਕਦੀਆਂ, ਹਨੇਰੇ ਸਵੇਰੇ ਜਾਣਾ ਜਾਣਾ ਆਉਣਾ ਹੁੰਦਾ, ਤੇ ਉਹ ਕੰਮ ਤਾਂ ਗੁਰਜੀਤ ਸਿੰਘ ਨੇ ਹੀ ਕਰਨੇ ਨੇ। ਕਿਉਂਕਿ ਜਿਹੜੀ ਇਹ Election ਆ, ਇਹ ਤਕੜੇ ਹੋ ਕੇ ਲੜਨੀ ਪੈਂਦੀ ਆ। ਇਹ ਨਹੀਂ ਹੈਗਾ ਬਸ ਕਈ ਵਾਰੀ ਇਹ ਆ ਕਈ ਫਿੱਡੀਆਂ ਲਾਉਣ ਵਾਲੇ ਬਹੁਤ ਹੁੰਦੇ ਨੇ, ਪਰ ਉਹਨਾਂ ਤੋਂ ਵੀ ਬਚਣਾ ਹੁੰਦਾ। ਤੇ ਆਪਣਾ ਮੈਨੂੰ ਬੜੀ ਖੁਸ਼ੀ ਹੋਈ ਆ ਬਈ ਇਹ ਇਕੱਠ ਦੇਖ ਕੇ, ਬਹੁਤ ਕਈ ਚਿਹਰੇ ਮੈਂ ਹੁਣ ਦੇਖਦਾ, ਬਹੁਤ ਕਈ ਨਵੇਂ ਆਏ ਨੇ, ਕਈ ਪੁਰਾਣੇ ਹੈਗੇ ਨੇ, ਮੇਰੇ ਸਾਥੀ ਨੇ, ਮੇਰੇ ਹਾਣੀ ਨੇ, ਪਰ ਬਹੁਤ ਸਾਰੇ ਹੁਣ ਜਿਹੜੀ ਹੈਗੀ ਆ ਜਨਰੇਸ਼ਨ ਉਹ ਨਵੀਂ ਆ ਗਈ ਆ। ਤੇ ਮੈਨੂੰ ਬੜੀ ਖੁਸ਼ੀ ਹੋਈ ਆ ਬਈ ਜੇਕਰ ਇਹ ਨੌਜਵਾਨ ਪੀੜ੍ਹੀ ਅੱਗੇ ਆਵੇ ਤੇ ਆਪਾਂ ਜਿਹੜਾ ਆਪਣਾ ਮਤ ਦਾ ਦਾਨ ਆ ਉਹ ਬੜੇ ਸੂਝ-ਬੂਝ ਨਾਲ ਕਰੀਏ, ਕਿਉਂਕਿ ਪੰਜ ਸਾਲ ਦੇ ਲਈ ਜਿਵੇਂ ਇਹਨਾਂ ਨੇ ਪਹਿਲਾਂ ਨਸ਼ਿਆਂ ਦੀ ਗੱਲ ਕੀਤੀ ਆ, ਪਰ ਆਪਣਾ ਤਾਂ ਪਿੰਡ ਗਰਕਦਾ ਜਾ ਰਿਹਾ ਹੈ ਨਸ਼ਿਆਂ 'ਚ। ਮੈਂ ਬਹੁਤ ਸੁਣਦਾ ਹੁੰਦਾ ਆਲੇ ਦੁਆਲਿਓਂ ਸਾਰਾ ਬਈ ਇੰਨਾ ਇੰਨਾ ਹੈਗਾ ਨਸ਼ਾ ਜ਼ਿਆਦੇ ਵਧਿਆ ਹੋਇਆ, ਬਹੁਤ ਜ਼ਿਆਦੇ, ਪਰ ਇਹਦੇ ਤੇ ਕੋਈ ਚੰਗਾ ਜਿਹੜਾ ਆਪਣਾ ਪਿੰਡ ਨੂੰ ਵਧੀਆ ਗਾਈਡ ਗਾਈਡ ਕਰ ਸਕੇ ਉਹ Sarpanch ਹੋਣਾ ਚਾਹੀਦਾ। ਸੋ ਇਸ ਕਰਕੇ ਮੈਂ ਤਾਂ ਬੇਨਤੀ ਇਹੀ ਕਰੂੰ ਆਪਣੇ ਸਾਰੇ ਜਿੰਨੇ ਵੀ ਤੁਸੀਂ ਆਏ ਹੋ, ਇਹਦੇ ਜਗਜੀਤ ਸਿੰਘ ਦੇ ਗੁਰਜੀਤ ਸਿੰਘ ਦੇ ਹਮਦਰਦ ਆਏ ਹੋ, ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਕੇ ਤੇ ਆਪਾਂ ਇਹਨਾਂ ਦੇ ਜਿਹੜਾ ਵੀ ਕੋਈ ਕੈਂਡੀਡੇਟ ਆ, ਚਾਹੇ ਇਹਨਾਂ ਦੇ ਹੋਣ, ਚਾਹੇ ਇਹਨਾਂ ਦੇ ਕੋਈ ਵੀ ਭੈਣ ਭਾਈ ਆ, ਤੇ ਉਹਨਾਂ ਨੂੰ ਆਪਾਂ ਜਿਤਾਈਏ। ਤੇ ਹੁਣ ਗੁਰਜੀਤ ਸਿੰਘ ਜੀ ਆਪਣੇ ਜਿਹੜੇ ਵਿਚਾਰ ਨੇ ਉਹ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਇੱਕ ਵਾਰੀ ਪਹਿਲੇ ਕਹਿਣ ਦੇ ਸੱਦੇ ਤੇ ਤੁਸੀਂ ਸਾਰੇ ਇੱਥੇ ਸਾਰੀਆਂ ਭੈਣਾਂ ਦਾ, ਤੁਹਾਡਾ ਸਾਰਾ ਭੈਣ ਭਰਜਾਈਆਂ ਦਾ, ਛੋਟਿਆਂ ਦਾ, ਸਭ ਦਾ ਬੜਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਹਾਨੂੰ ਆਪਾਂ ਨੂੰ ਸਭ ਨੂੰ ਪਤਾ ਜੀ, ਜਿਹੜੀ Sarpanchi ਆ ਉਹ ਪਿੰਡ ਦੇ ਵਿੱਚ ਕੀ ਹੋਇਆ।
ਉਹ ਸਾਰੀ ਕੁੱਤੀ ਚੋਰਾਂ ਨਾਲ ਰਲੀਆਂ ਹੋਈਆਂ ਨੇ ਜੀ। ਅੱਜ ਸਾਰਿਆਂ ਨੂੰ ਤੁਹਾਨੂੰ ਨੰਗਾ ਚਿੱਟਾ ਹੋ ਗਿਆ। ਅੱਜ ਨਹੀਂ, ਪਹਿਲਾਂ ਤੋਂ ਹੀ ਕਿਹੜਾ ਕਿਹਦੇ ਨਾਲ ਆ, ਕਿਹੜਾ ਕਿਹਦੇ ਨਾਲ ਆ, ਆਪਾਂ ਵੈਸੇ ਹੀ ਆਪਾਂ ਨੂੰ ਪਤਾ। ਪਰ ਅੱਜ ਉਹਨਾਂ ਨੇ ਸਾਰਾ ਨੰਗਾ ਆਪਦਾ ਕਰਤਾ। ਪਰ ਆਪਾਂ ਜਿੱਥੇ ਖੜੇ ਆ ਉਹੀ ਸਟੈਂਡ ਤੇ ਆ, ਉਹੀ ਸਟੈਂਡ ਰਹੂਗਾ। ਦੂਜੀ ਗੱਲ ਆ ਗਈ ਕੰਮ ਦੀ ਜੀ। ਅਗਲਾ ਕਹਿੰਦਾ Panchayat ਦੇ ਕੰਮ, ਮੈਨੂੰ ਕਿਸੇ ਨੇ ਕਾਂਗਰਸੀ ਆਦਮੀ ਨੇ, ਕਿਉਂਕਿ ਅੱਜ ਤੱਕ ਕਾਂਗਰਸ ਦੇ ਬਣੇ ਨੇ, ਮੈਨੂੰ ਉਹ ਕਹਿੰਦੇ ਵੀ ਕੰਮ ਬੜਾ ਵਧੀਆ ਕੀਤਾ। ਮੈਂ ਮਾੜਾ ਜਿਹਾ ਹੱਸਿਆ। ਮੈਂ ਕਹਿੰਦੇ ਕੀ ਗੱਲ ਹੱਸਦਾ? ਮੈਂ ਕਿਹਾ ਯਾਰ ਮੈਂ ਤੇਰੇ ਮਗਰੀ, ਮੈਂ ਕਿਹੜਾ ਗੁੱਸੇ ਹੋਇਆ, ਮੈਂ ਤਾਂ ਹੱਸਦਾ ਵੀ ਕੰਮ ਬਹੁਤ ਹੋ ਗਏ ਪਿੰਡ ਦੇ। ਤੁਸੀਂ ਮੰਨ ਲਓ ਕਹਿੰਦੇ ਵੀ ਸੁੱਖੇ ਨੇ ਬੜਾ ਵਧੀਆ ਕੰਮ ਕੀਤਾ। ਮੈਂ ਕਿਹਾ ਹਾਂਜੀ, ਮੈਂ ਖੁਸ਼ ਹੋ ਗਿਆ। ਮੈਂ ਕਿਹਾ ਇਹ ਤਾਂ ਕੋਈ ਗਲਤ ਨਾ ਕੀਤਾ। ਮੈਂ ਕਿਹਾ ਇਹ ਤੋਂ ਬਾਅਦ ਫਿਰ ਕਹਿੰਦੇ ਕਹਿੰਦੇ ਹੋਇਆ ਨਹੀਂ। ਮੈਂ ਕਿਹਾ ਹੋਇਆ। ਤੁਸੀਂ ਇਹ ਤੋਂ ਪਹਿਲਾਂ ਸੀਗਾ ਪਟਵਾਰੀ, ਬੜਾ ਕੰਮ ਕਰਿਆ ਵੀ ਉਹਨੇ, ਰਾਮ ਬੜਾ ਕੰਮ ਕਰਿਆ ਵੀ ਉਹਨੇ, ਫਲਾਨਾ ਆਇਆ ਬੜਾ ਕੰਮ ਕਰਿਆ ਜੀ, ਪਿੰਦਰਾ ਦਸ ਸਾਲ ਉਹਨਾਂ ਨੇ ਵੀ ਕਰ ਲਈ, ਦੂਜਿਆਂ ਨੇ ਵੀ। ਪੱਚੀ ਤੀਹ ਸਾਲ ਦੇ ਹੋ ਗਏ, ਪਿੰਡ ਹਜੇ ਵੀ ਪੁਰਾਣੀਆਂ ਇੱਟਾਂ ਨਾਲ ਫਿਰਦਾ। ਵਾਅਦਾ ਕਰਦੇ ਆ, ਦਾਅਵਾ ਕਰਦੇ ਆ, ਕੱਲੀ ਕੱਲੀ ਇਹ ਜਗ੍ਹਾ ਦੇ ਵਿੱਚ ਆਪਣਾ ਇੰਟਰਲੋਕ ਇੱਟ ਲੱਗ ਜੂ ਸਮੇਤ ਬਾਹਰਲੇ ਦੇ ਜਿਹੜੇ ਬਾਹਰਲੇ ਘਰ ਵੀ ਨੇ ਪਿੰਡਾਂ ਤੋਂ ਬਾਹਰ ਵੱਸਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਇਹ ਇੱਟ ਥੋੜੀ ਮੈਂ ਸੋਚਦਾ ਵੀ ਜੇ ਬਚੂਗੀ ਤਾਂ ਇਹ, ਨਹੀਂ ਤਾਂ ਉੱਥੇ ਵੀ ਇੰਟਰਲੋਕ ਲਾਈ ਜਾਊ। ਦੂਜੀ ਗੱਲ ਜਿਹੜੇ ਕੰਮਾਂ ਦੀ, ਅਗਲਾ ਕਹਿੰਦਾ Sarpanch ਨੇ ਫਲਾਨਾ ਕੰਮ ਕਰਤਾ। ਇਹ ਜਿਹੜਾ ਵੀ Sarpanch ਇੱਥੇ ਖੜਦਾ, ਸੈਕਟਰੀ ਆ ਜਾਂਦਾ, ਉਹਨੂੰ ਕਹਿੰਦੇ ਆਓ ਜੀ ਸੈਕਟਰੀ ਸਾਹਿਬ ਕੁਰਸੀ ਲੈ ਕੇ ਆਓ ਜੀ। ਉਹਨੂੰ ਇਸ ਤਰ੍ਹਾਂ ਉੱਠਦੇ ਨੇ ਵੀ ਬੜਾ ਸੈਕਟਰੀ ਆ, ਜਿਵੇਂ ਭਗਵੰਤ ਮਾਨ ਮੁੱਖ ਮੰਤਰੀ, ਆਈ ਪੀ ਐਸ ਆਈ ਏ ਐਸ ਅਫਸਰ ਸੈਕਟਰੀ ਨੇ, ਉਹ ਉਹਨਾਂ ਨੂੰ ਸਾਦਾ ਅਗਲਾ ਕਹਿੰਦਾ ਮਤਾ ਪਾ, ਇਹ ਉੱਠ ਕੇ ਖੜਾ ਹੋ ਜਾਂਦੇ। ਸੈਕਟਰੀ Sarpanch ਬਾਰਾਂ ਵਜੇ ਵੀ ਸਾਦਾ ਵੀ ਰਾਤ ਨੂੰ ਉੱਥੇ ਆਊ, ਨਹੀਂ ਸਸਪੈਂਡ ਹੋਊ। ਇਹਨਾਂ ਨੂੰ ਤਾਂ ਇਹ ਚੀਜ਼ਾਂ ਦਾ ਨਹੀਂ ਪਤਾ। ਇਹ ਕਰਦੇ ਨੇ Sarpanch ਆ, Sarpanch ਕਿੱਥੋਂ ਕਰਨਗੇ ਇਸ ਗੱਲ 'ਚ? ਉਹਨਾਂ ਦੀਆਂ ਸੈਕਟਰੀ ਕਿਉਂ ਇਹ ਖਾਂਦੇ ਨੇ? ਪਰ ਆਪਾਂ ਇਹ ਗੱਲ ਦੀ ਗੱਲ ਦਾਅਵਾ ਕਰਦੇ ਹਾਂ, ਵਾਅਦਾ ਕਰਦੇ ਹਾਂ, ਕੋਈ ਖਾਣ ਨਹੀਂ, ਉਹ ਆਹੀ ਤੁਹਾਨੂੰ ਘਰ ਦਿਖੂਗਾ, ਤੁਹਾਨੂੰ ਸਾਰਾ ਕੁਛ ਉਸ ਵੀ ਦਿਖੂਗਾ। ਇਹਨਾਂ ਕਹਿੰਦਾ ਸਕੀਮਾਂ ਦਾ ਜਾਜਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਗੱਲ ਇਹ ਆ ਜੀ, ਇੱਕ ਬੇਨਤੀ ਸੀ ਵੀ ਥੋੜਾ ਗੱਲ ਆਈ ਆ ਵੀ ਅਸੀਂ ਤਾਂ ਚਲੋ ਭਰਜਾਈ ਨੂੰ ਖੜਾ ਕਰਦੇ ਸੀ, ਇਹ ਕਹਿੰਦੇ ਵੀ ਲੜਕੀ ਨੂੰ ਵਿੱਚ ਆਈ ਆ ਗੱਲ ਵੀ ਉਹ ਖੜਾ ਕਰਨ ਦੀ, ਚਲੋ ਬਾਕੀ ਪੈਂਡਿੰਗ ਵੀ ਆ, ਫਿਰ ਵੀ ਦੁਬਾਰਾ ਬੈਠ ਕੇ ਮੀਟਿੰਗ ਕਰ ਲਾਂਗੇ। ਇਹਨਾਂ ਕਹਿੰਦਾ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਿੰਦਰ, ਤੁਸੀਂ ਬੋਲਣਾ ਚਾਹੁੰਦੇ ਹੋ? ਗੁਰਿੰਦਰ ਕੌਰ ਜੀ ਸੰਬੋਧਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸ ਇੰਨਾ ਕੀ ਕਹਿਣਾ ਚਾਹੁੰਦੀ ਆ ਵੀ ਜਿਹੜੀ ਹਲੇ ਤੱਕ ਡਿਵੈਲਪਮੈਂਟ ਨਹੀਂ ਹੋਈ ਆਪਣੇ ਪਿੰਡ ਦੀ, ਉਹ ਅਸੀਂ ਕਰਾਂਗੇ ਡਿਵੈਲਪਮੈਂਟ, ਗਰੋਥ। ਜਿਹੜੇ ਬਾਹਰ ਗਏ ਸਟੂਡੈਂਟਸ ਨੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗੇ ਵੀ ਹਾਂ, ਇਹ ਸਾਡਾ ਪਿੰਡ ਆ, ਆ ਉਹ ਮਾਣ ਮਹਿਸੂਸ ਕਰਨ ਵੀ ਇਹ ਸਾਡਾ ਪਿੰਡ ਆ। ਬਸ ਮੈਂ ਇੰਨਾ ਕੀ ਕਹਿਣਾ ਚਾਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਭੈਣ ਨੇ ਜੀ ਜੋ ਕਿਹਾ ਕਿ ਅਸੀਂ ਬਾਹਰ ਗਏ ਬੱਚਿਆਂ ਨੂੰ ਪਤਾ ਲੱਗੂ ਕਿ ਇਹ ਪਿੰਡ ਆ ਹਨਾ, ਸਾਡਾ ਪਿੰਡ ਆ, ਉਹ ਮਾਣ ਮਹਿਸੂਸ ਕਰਨਗੇ। ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਜੋ ਪੱਚੀ ਤੀਹ ਸਾਲਾਂ 'ਚ ਪਿੰਡ ਦੀ ਡਿਵੈਲਪਮੈਂਟ ਨਹੀਂ ਹੋਈ, ਗਰੋਥ ਨਹੀਂ ਹੋਈ, ਉਹ ਜਦੋਂ ਪੰਜ ਸਾਲਾਂ 'ਚ ਹੋਣੀ ਆ ਨਾ, ਜਿਹੜੇ ਜਵਾਕ ਅੱਜ ਗਏ ਨੇ, ਜਿਨ੍ਹਾਂ ਨੇ ਪੰਜ ਸਾਲਾਂ ਬਾਅਦ ਮੁੜਨਾ, ਆਮ ਤੌਰ ਤੇ ਜਵਾਕ ਦੋ ਤਿੰਨ ਸਾਲ ਬਾਅਦ, ਪੰਜ ਸਾਲ ਬਾਅਦ ਮੁੜਦਾ, ਕੋਈ ਵੀ ਬਾਹਰ ਗਿਆ ਹੋਵੇ, ਜਦੋਂ ਉਹ ਮੁੜਨਗੇ ਉਹ ਪਛਾਣਗੇ ਨਹੀਂ ਕਿ ਹਾਂ ਵੀ ਇਹ ਸਾਡਾ ਪਿੰਡ ਆ।
ਸਾਰਾ ਕੁਝ ਬਦਲਾ ਕੇ ਰੱਖਾਂਗੇ ਜੀ। ਜਿੰਨੀ ਸਾਨੂੰ ਪੂਰੀ ਸਰਕਾਰ ਕਹੀਓ ਗ੍ਰਾਂਟ ਆਊਗੀ, ਜੋ ਸਾਨੂੰ ਸਰਕਾਰ ਕਹੀਓ ਕਿਹਾ ਜਾਊਗਾ ਕਿ ਤੁਹਾਡੀ ਪਿੰਡ ਦੀ ਆਹ ਸਮੱਸਿਆਵਾਂ ਨੇ, ਜੋ ਤੁਹਾਡੇ ਵੱਲੋਂ ਸਾਨੂੰ ਦੱਸੀਆਂ ਜਾਣਗੀਆਂ ਕਿ ਆਹ ਸਮੱਸਿਆਵਾਂ ਨੇ, ਅਸੀਂ ਕੱਲੀ ਕੱਲੀ ਸਮੱਸਿਆ ਦਾ ਹੱਲ ਕੱਢਾਂਗੇ। ਚਾਹੇ ਉਹ ਨਸ਼ਿਆਂ ਦੇ ਪ੍ਰਤੀ ਆ, ਚਾਹੇ ਉਹ ਪਿੰਡ ਦੀ ਡਿਵੈਲਪਮੈਂਟ ਪ੍ਰਤੀ ਆ, ਚਾਹੇ ਕੋਈ ਇੱਟਾਂ ਲਵਾਉਣੀਆਂ ਨੇ, ਚਾਹੇ ਕੋਈ ਨਾਲੀਆਂ ਬਣਾਉਣੀਆਂ ਨੇ। ਪਰ ਸਭ ਤੋਂ ਕਿਹੜਾ ਮੁੱਦਾ ਤਾਂ ਨਸ਼ਿਆਂ ਦਾ। ਕੋਈ ਵੀ ਪਰਿਵਾਰ, ਕੋਈ ਵੀ ਘਰ ਜਿਹਦੇ ਬਾਹਰ ਨਾਲੀ ਨਾ ਬਣੀ ਹੋਵੇ ਜਾਂ ਕੋਈ ਡਿਵੈਲਪਮੈਂਟ ਨਾ ਹੋਈ ਹੋਵੇ, ਉਹ ਤੋਂ ਨਹੀਂ ਦੁਖੀ ਹੁੰਦਾ। ਦੁਖੀ ਹੁੰਦਾ ਉਹ ਤੋਂ ਕਿ ਹਾਂ ਵੀ ਸਾਡਾ ਪੁੱਤ ਗਲਿਆ ਪਿਆ, ਸਾਡਾ ਪੁੱਤ ਰੁਲਿਆ ਪਿਆ। ਜਦੋਂ ਖਾਣੀਆਂ ਗੋਲੀਆਂ ਨੇ, ਖਾਣੇ ਨਸ਼ੇ ਨੇ, ਠੀਕ ਆ, ਜੋ ਸ਼ਰੇਆਮ ਵਿਕਦੇ ਨੇ, ਠੀਕ ਆ, ਉਹਦੇ ਨਾਲ ਕੀ ਹੋਣਾ, ਤੁਹਾਡਾ ਪੁੱਤ ਗਲਨੇ ਨੇ। ਜਦੋਂ ਕੋਈ ਪਰਿਵਾਰ ਨਾ ਦੁਖੀ ਹੁੰਦਾ ਤਾਂ ਉਹਦੇ ਤੋਂ ਦੁਖੀ ਹੁੰਦਾ ਕਿ ਹਾਂ ਵੀ ਸਾਡਾ ਪੁੱਤ ਗਲਿਆ ਹੋਇਆ, ਨਾ ਕਿ ਇਹਨਾਂ ਚੀਜ਼ਾਂ ਦੁਖੀ ਹੁੰਦਾ ਕਿ ਆਹ ਵੀ ਡਿਵੈਲਪਮੈਂਟ ਨਹੀਂ ਹੋਈ, ਆਹ ਚੀਜ਼ ਨਹੀਂ ਰਹਿ ਗਈ। ਡਿਵੈਲਪਮੈਂਟ ਕਰਦੇ ਨੇ, ਮੰਨਦਾ ਮੈਂ ਕੀਤੀ ਆ, ਕਿੰਨੀ ਕੁ ਕੀਤੀ ਆ? ਸੌ ਚੋਂ ਦਸ ਪਰਸੈਂਟ। ਹੁਣ ਜੇ ਦਸ ਪਰਸੈਂਟ ਨਾਲ ਪਿੰਡ ਵਾਲੇ ਤੁਸੀਂ ਖੁਸ਼ ਹੋ ਫਿਰ ਤਾਂ ਜੀ ਉਹ Sarpanch ਵਧੀਆ ਨੇ, ਪਰ ਸਾਡੀ ਨਿਗਾਹ 'ਚ ਦਸ ਪਰਸੈਂਟ ਜਿਹੜੀ ਡਿਵੈਲਪਮੈਂਟ ਹੋਈ ਆ ਉਹ ਕੋਈ ਬਹੁਤੀ ਡਿਵੈਲਪਮੈਂਟ ਨਹੀਂ। ਅਸੀਂ ਉਹਨਾਂ ਨੂੰ Sarpanch ਨਹੀਂ ਵਧੀਆ ਮੰਨਦੇ। ਤੀਹ ਸਾਲ ਤੱਕ ਮੇਰੇ ਚਾਚਾ ਜੀ ਨੇ ਪਿੰਡ ਦੀ ਸੇਵਾ ਹੀ ਕੀਤੀ ਆ, ਤਾਂ ਹੀ ਅਸੀਂ ਹੁਣ ਐਤਕੀ ਪੰਗਾ ਲਿਆ ਕਿ ਐਤਕੀ ਇਸ ਵਾਰ ਅਸੀਂ ਆਪਦਾ ਕੈਂਡੀਡੇਟ ਖੜਾ ਕਰਨਾ ਤੇ ਪਿੰਡ ਦੀ ਡਿਵੈਲਪਮੈਂਟ ਕਰਨੀ ਆ। ਬਹੁਤ ਚਿਰ ਹੋ ਗਿਆ ਅਸੀਂ ਸਾਨੂੰ ਦੇਖਦਿਆਂ ਨੂੰ ਕਿ ਕਿਹੜਾ ਬੰਦਾ ਕਿਵੇਂ ਆ, ਕਿਹੜਾ ਬੰਦਾ ਕਿਵੇਂ ਆ, ਕੀ ਬੰਦਾ ਕਿਹੜੀ ਡਿਵੈਲਪਮੈਂਟ ਕਰਦਾ, ਕਿਹੜਾ ਬੰਦਾ ਕਿਹੜੀ ਡਿਵੈਲਪਮੈਂਟ ਕਰਦਾ। ਤੁਸੀਂ ਹੁਣ ਇੱਥੇ ਦੇਖ ਹੀ ਰਹੇ ਹੋਵੋਗੇ ਕਿ ਜਿੰਨੀ ਵੀ ਆਪਣੇ ਪਿੰਡ ਦੀ ਰਾਜਨੀਤੀ ਵਾਲੀ ਕਰੀਮ ਆ, ਕੋਈ ਇੱਥੇ ਇੱਕ ਵੀ ਬੰਦਾ ਨਹੀਂ। ਕਿਉਂ? ਕਿਉਂਕਿ ਸਾਰਿਆਂ ਨੂੰ ਪਤਾ ਕਿ ਐਤਕੀ ਆਵਾਮ ਸਾਡੇ ਨਾਲ ਆ, ਐਤਕੀ ਤੁਸੀਂ ਸਾਡੇ ਨਾਲ ਹੋ। ਜਦੋਂ ਵੀ ਅਸੀਂ ਕੋਈ ਮੂਹਰੇ ਆਉਣ ਦੀ ਗੱਲ ਕੀਤੀ ਕਿ ਉਹਨਾਂ ਨੂੰ ਪਤਾ ਸੀ ਕਿ ਜੇ ਅਸੀਂ ਮੂਹਰੇ ਆ ਗਏ ਤਾਂ ਸਾਰੀ ਜਿਹੜੀ ਵੀ ਉਹਨਾਂ ਦੀ ਰਾਜਨੀਤੀ ਆ ਸਾਰੀ ਠੱਪ ਹੋ ਜੂ, ਜਿਹੜੇ ਵੀ ਉਹ ਪੈਸੇ ਖਾਂਦੇ ਨੇ, ਕਿਉਂਕਿ ਖਾਣਾ ਹੀ ਕਹਿ ਸਕਦੇ ਆਪਾਂ ਇਹਨੂੰ ਜਦੋਂ ਡਿਵੈਲਪਮੈਂਟ ਨਹੀਂ ਹੋਈ। ਜੇ ਹੋਈ ਹੁੰਦੀ ਤਾਂ ਮੈਨੂੰ ਦਿਖਾ ਦਿਓ ਕਿੱਥੇ ਹੋਈ ਹੈ ਜੀ। ਮੈਂ ਮੈਂ ਜਿਹੜਾ ਵੀ ਆਪਣਾ Sarpanch ਹੁਣ ਤੱਕ ਬਣੇ ਨੇ ਜਾਂ ਜਿਹੜੇ ਵੀ ਰਾਜਨੀਤੀ ਵਾਲੇ ਬੰਦੇ ਨੇ, ਮੈਂ ਉਹਨਾਂ ਨਾਲ ਚੱਲੂ ਕਿ ਹਾਂ ਵੀ ਮੈਨੂੰ ਦੱਸੋ ਕਿਹੜੀ ਡਿਵੈਲਪਮੈਂਟ ਹੋਈ ਆ ਕਿ ਕਿੱਥੇ ਹੋਈ ਆ। ਜੇ ਡਿਵੈਲਪਮੈਂਟ ਹੁੰਦੀ ਤਾਂ ਆਪਾਂ ਨੂੰ ਸਾਫ਼ ਦਿਖਦੀ, ਤੁਹਾਨੂੰ ਵੀ ਸਾਰਿਆਂ ਨੂੰ ਦਿਖਦੀ। ਜਾਂ ਮੈਨੂੰ ਤੁਸੀਂ ਦੱਸ ਦਿਓ, ਇੱਕ ਆਪਣੇ ਪਿੰਡ ਗਰਾਊਂਡ ਬਣਿਆ, ਉਹ ਵੀ ਮਨਪ੍ਰੀਤ ਆਏ ਵਾਲੀ ਜੀ ਨੇ ਬਣਾਇਆ। ਆਪਣੇ ਪਿੰਡ ਵਾਲਿਆਂ ਦਾ ਕੋਈ ਹੱਕ ਨਹੀਂ ਇਹਦੇ 'ਚ। ਜੇ ਆਪਾਂ ਕਹਿ ਦਈਏ ਕਿ ਆਪਣੇ ਪਿੰਡ ਵਾਲਿਆਂ ਨੇ ਬਣਵਾਇਆ ਤਾਂ ਉਹ ਕੀ ਕਹਿਣਾ, ਇਹ ਤਾਂ ਫਿਰ ਸਾਰੇ ਪਿੰਡਾਂ 'ਚ ਬਣੇ ਨੇ, ਫਿਰ ਤਾਂ ਸਾਰੇ ਪਿੰਡਾਂ ਦੇ ਸਰਪੰਚਾਂ ਨੇ ਕਿਹਾ ਹੋਣਾ। ਦਾਅਵਾ ਇਹ ਹੋਇਆ ਸੀਗਾ ਕਿ ਅਸੀਂ ਕਿਹਾ ਜੀ ਜਾ ਕੇ ਕੀ ਕੀਤਾ, ਪਰ ਕੀਤਾ ਕਿਸੇ ਨੇ ਨਹੀਂ ਕੀਤਾ, ਉੱਪਰ ਵਾਲੀ ਸਰਕਾਰ ਨੇ ਆ। ਮੈਂ ਤਾਂ ਇਹੀ ਤੁਹਾਨੂੰ ਬੇਨਤੀ ਓ ਕਰਦਾ ਕਿ ਹੁਣ ਕਿੰਨਾ ਚਿਰ ਹੋਰ ਤੁਸੀਂ ਚੋਰਾਂ ਨੂੰ ਖਵਾਈ ਜਾਵੋਗੇ। ਪਹਿਲੀ ਵਾਰ ਤੁਹਾਡੇ ਮੂਹਰੇ ਖੜੇ ਹੋਏ ਆ, ਠੀਕ ਹੈ ਜੀ, ਸਿਰ ਝੁੱਕ ਕੇ ਬੇਨਤੀ ਕਰਦੇ ਆ, ਐਤਕੀ ਸਾਨੂੰ ਮੌਕਾ ਦਿਓ ਤੇ ਐਤਕੀ ਤੁਸੀਂ ਦੇਖਿਓ ਕਿ ਕਿਵੇਂ ਨਸ਼ੇ ਬੰਦ ਹੁੰਦੇ ਨੇ, ਕਿਵੇਂ ਡਿਵੈਲਪਮੈਂਟ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਆ ਤਾਂ ਇਹ ਆਪਣੀ ਛੋਟੀ ਜਿਹੀ ਧੀ ਆ ਜਿਹੜੀ ਇਹ ਇਹ ਸਰਪੰਚੀ ਲਈ ਖੜ ਰਹੀ ਆ। ਪਹਿਲਾਂ ਤਾਂ ਮੈਂ ਇਹਨੂੰ ਮੁਬਾਰਕਬਾਦ ਦਿੰਦਾ, ਨਹੀਂ ਤਾਂ ਜਿਹੜੇ ਬੱਚੇ ਨੇ, ਛੋਟੀ ਜਿਹੀ ਉਮਰ ਦੀ ਬੇਟੀ ਆ ਇਹ, ਨਹੀਂ ਤਾਂ ਸਾਹਮਣੇ ਕਿਸੇ ਦੇ ਖੜਨਾ ਹੀ, ਦਸਾਂ ਬੰਦਿਆਂ ਦੇ ਮੂਹਰੇ ਖੜਨਾ ਬਹੁਤ ਔਖਾ ਹੁੰਦਾ। ਉਹਦੀਆਂ ਲੱਤਾਂ ਹੀ ਕੰਬੀ ਜਾਂਦੀਆਂ, ਉਹਨੂੰ ਇੱਕ ਅੱਧੇ ਨੂੰ ਫੜ ਕੇ ਰੱਖਣੀਆਂ ਪੈਂਦੀਆਂ ਨੇ ਬਈ ਉਹ ਜਾਣੀ ਇੰਨਾ ਮੈਂ ਖੁਸ਼ ਹਾਂ ਬਈ ਇਹ ਬੇਟੀ ਸਰਪੰਚੀ ਲਈ ਖੜ ਰਹੀ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਬਾਕੀ ਮੈਂ ਇਹ ਬੇਨਤੀ ਕਰੂੰਗਾ, ਜਿਹੜੀ ਆਪਣੀ ਵੋਟ ਦੀ ਵਰਤੋਂ ਕਰਨੀ ਆ ਤੁਸੀਂ, ਉਹ ਆਪਣੀ ਸਿਆਣਪ ਨਾਲ ਕਰਨੀ ਆ। ਇਹ ਹੈ ਹੀ ਮਤਦਾਨ, ਇਹ ਆਪਣੀ ਮੱਤ ਦਾ, ਜਿਹੜੀ ਤੁਹਾਡੀ ਮੱਤ ਆ ਉਹਦਾ ਦਾਨ ਆ। ਪਰ ਮੈਂ ਅੱਗੇ ਦੇਖਿਆ ਮੇਰੇ ਮਿਸਿਸ ਵੀ ਖੜੇ ਸੀਗੇ, ਇੱਕ ਪਾਸੇ ਤਾਂ ਤੁਸੀਂ ਦੇਖ ਲਿਓ ਕੀ ਆ ਰਾਮ ਰਾਮ, ਇੱਕ ਪਾਸੇ ਤਾਂ ਰਾਮ ਦੇ ਘਰ ਵਾਲੀ, ਇੱਕ ਪਾਸੇ ਮੇਰੇ ਘਰ ਵਾਲੀ, ਉਹ ਹੈਡਮਾਸਟਰ ਸਕੂਲ ਦੀ ਹੈਡਮਾਸਟਰ ਲੱਗੀ ਹੋਈ, ਤੇ ਉਹ ਇੱਕ ਵਿਚਾਰੀ ਦੂਜੇ ਕੰਮ ਕਰਨ ਵਾਲੀ ਘਰੇਲੂ। ਤੇ ਪਰ ਲੋਕਾਂ ਨੇ ਕੀ ਕੀਤਾ, ਚਲੋ ਵੀਹ ਪੱਚੀ ਵੋਟਾਂ ਤੇ ਫੇਰ ਹਾਰ ਹੋਈ ਸਾਡੀ। ਪਰ ਮੈਂ ਇਹ ਸੋਚਦਾ ਹੁੰਦਾ ਵੀ ਜਿਹੜਾ ਦਫ਼ਤਰਾਂ 'ਚ ਕੰਮ ਕਰਾ ਸਕਦਾ ਤੇ ਉਹ ਜਾਂ ਤਾਂ ਇਹ ਨਾ ਹੋਵੇ ਵੀ ਉਹ ਦੂਜਿਆਂ ਦੀ ਝੋਲੀ 'ਚ ਪੈ ਜੇ, ਉਹ ਦੂਜੇ ਉਹਨੂੰ ਜਿਵੇਂ ਬਸ ਕਹਿਣ ਵੀ ਉਵੇਂ ਹੀ ਕਰੀ ਜਾਵੇ, ਕਿਉਂ ਉਹ ਆਪਦੀ ਅਕਲ ਤੋਂ ਕੰਮ ਨਹੀਂ ਲੈਂਦੇ। ਵੀ ਆਪਾਂ Sarpanch ਇਹੋ ਜਿਹਾ ਚੁਣਨਾ ਵੀ ਜਿਹੜਾ ਉਹ ਆਪਣੀ ਆਪਣੀ ਅਕਲ ਦੇ ਮੁਤਾਬਕ ਆਪ ਚੱਲੇ, ਆਪ ਕੰਮ ਕਰਵਾਵੇ। ਇਹ ਨਾ ਹੋਵੇ ਵੀ ਦੂਜੇ ਚਾਰ ਪੰਜ ਉਹਨੂੰ ਬਸ ਆਲੇ ਦੁਆਲੇ ਇਕੱਠੇ ਹੋ ਕੇ ਚੱਲ ਵੀ ਸਰਪੰਚਾ ਲਾ ਦੇ ਇੱਥੇ ਮੋਹਰ, ਚੱਲ ਵੀ ਸਰਪੰਚਾ ਇੱਥੇ ਸਾਈਨ ਕਰ ਦੇ, ਉਹਨੂੰ ਵਿਚਾਰੇ ਨੂੰ ਪੜ੍ਹਨਾ ਨਾ ਆਵੇ, ਲਿਖਣਾ ਨਾ ਆਵੇ। ਪਰ ਆਪਾਂ ਇਹ ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਇਹ ਆਪਣੀ ਧੀ ਆ ਜਿਹੜੀ ਉਹ ਪੜ੍ਹੀ ਲਿਖੀ ਆ। ਹੁਣ ਮੈਂ ਤਾਂ ਕਹਿੰਦਾ ਵੀ ਹੁਣੇ ਹੀ ਇਹਨਾਂ ਨੂੰ ਮੁਬਾਰਕਬਾਦ ਦੇ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਜਿਵੇਂ ਕਿ ਮੇਰੇ ਭਰਾ ਨੇ ਕਿਹਾ ਵੀ ਪੱਚੀ ਤੀਹ ਸਾਲ ਹੋ ਗਏ ਮੇਰੇ ਚਾਚਾ ਜੀ ਨੂੰ ਰਾਜਨੀਤੀ 'ਚ, ਤੇ ਅੱਜ ਤੱਕ ਇੱਕ ਵੀ ਬੰਦਾ ਉੱਠ ਕੇ ਕਹਿ ਦੇਵੇ ਵੀ ਮੇਰੇ ਚਾਚਾ ਜੀ ਨੇ ਕਿਸੇ ਤੋਂ ਇੱਕ ਵੀ ਪੈਸਾ ਲਿਆ ਹੋਵੇ ਜਾਂ ਫੈਸਲਾ ਕਰਾਉਣ ਦੇ ਵਿੱਚ ਜਾਂ ਥਾਣੇ ਤੱਕ ਗੱਲ ਪਹੁੰਚੀ ਹੋਵੇ ਕਿਸੇ ਦੀ। ਅੱਜ ਤੱਕ ਥਾਣੇ ਤੱਕ ਨਹੀਂ, ਘਰੇ ਹੀ ਸਾਰੇ ਮਸਲੇ ਹੱਲ ਕੀਤੇ ਗਏ। ਅੱਜ ਤੱਕ ਇੱਕ ਵੀ ਬੰਦਾ ਉੱਠ ਕੇ ਕਹਿ ਦੇਵੇ ਵੀ ਹਾਂ ਥਾਣੇ ਤੱਕ ਗੱਲ ਗਈ।
ਆਪਣੀ Panchayat ਬਣਨ ਤੋਂ ਬਾਅਦ ਇਹ ਹੋਊਗਾ ਜੀ, ਸਾਰੇ ਫੈਸਲੇ ਆਪਣੇ ਪਿੰਡ ਹੀ ਹੋਣਗੇ, ਆਪਣੇ ਘਰ ਹੋਣਗੇ। ਕਿਸੇ ਤੋਂ ਇਹ ਨਹੀਂ ਹੋਊਗਾ ਵੀ ਬਾਹਰ ਜਾਊਗਾ, ਜਿਹੜਾ ਆਊਗਾ ਤਾਂ ਇੱਥੇ ਆਊਗਾ, ਨਹੀਂ Panchayat ਉਹਦੇ ਨਾਲ ਨਹੀਂ ਜਾਊਗੀ। ਇਹ ਗੱਲ ਹੈਗੀ ਆ, ਤੁਹਾਡਾ ਸਹਿਯੋਗ ਆ ਉਹ ਜ਼ਰੂਰ ਆ। ਜਿਵੇਂ ਅੱਜ ਤੁਸੀਂ ਦਿੱਤਾ ਐਵੇਂ ਵੱਧ ਚੜ੍ਹ ਕੇ ਆਪੋ ਆਪਣਾ ਜ਼ੋਰ ਲਾਉਣਾ ਜੀ, ਉਹ ਤੁਹਾਡੇ ਸਹਿਯੋਗ ਨਾਲ ਹੀ ਜਿੱਤੇ ਹੋਣਾ। ਖੜਨਾ ਤਾਂ ਉਮੀਦਵਾਰ ਨੇ ਆ, ਪਰ ਜਿਤਾਉਣਾ ਤੁਸੀਂ ਆ। ਇਹ ਕਰਕੇ ਬੇਨਤੀ ਆ ਵੀ ਤੁਸੀਂ ਜ਼ਰੂਰ ਵੱਧ ਤੋਂ ਵੱਧ ਜ਼ੋਰ ਲਾ ਕੇ ਕਾਮਯਾਬ ਕਰਿਓ। ਤੁਹਾਡਾ ਇੰਨਾ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਜੀ ਬਹੁਤ ਬਹੁਤ ਧੰਨਵਾਦ। ਕਿਸੇ ਨੇ ਬੋਲਣਾ ਤਾਂ ਜੀ ਇੱਕ ਅੱਧੇ ਮਿੰਟ ਲਈ ਤਾਂ ਕੋਈ ਸਜੈਸ਼ਨ।
ਹਾਂ, ਕੋਈ ਸੁਜੈਸ਼ਨ ਦੇ ਸਕਦਾ ਦੇ ਦਿਓ।
ਹੁਣ ਤਾਂ ਜੀ ਪਿੰਡ ਦਾ ਭਵਿੱਖ ਤੁਹਾਡੇ ਹੱਥ 'ਚ ਆ, ਸਾਡੇ ਹੱਥ 'ਚ ਨਹੀਂ ਕਿ ਤੁਸੀਂ ਕਿਹਨੂੰ ਚੁਣਦੇ ਹੋ, ਇਹ ਤੁਹਾਡੇ ਹੱਥ 'ਚ ਆ। ਕਿਹਨੂੰ ਮਤਦਾਨ ਦਿੰਦੇ ਹੋ ਤੁਹਾਡੇ ਹੱਥ 'ਚ ਆ ਜੀ। ਇਸ ਕਰਕੇ ਸੋਚ ਕੇ ਪੂਰਾ ਵਧੀਆ ਤਰੀਕੇ ਨਾਲ ਜੀ ਚੁਣਿਓ। ਅਸੀਂ ਤਾਂ ਤੁਹਾਡੇ ਮੂਹਰੇ ਇਹੀ ਬੇਨਤੀ ਕਰਦੇ।
ਅਸੀਂ ਚਾਹੁੰਦੇ ਹਾਂ ਸਾਨੂੰ ਸੇਵਾ।
ਇੱਕ ਮੌਕਾ ਦਿੱਤਾ ਜਾਵੇ।
ਨਹੀਂ ਧਾਰਮਿਕ ਨਹੀਂ, ਜੋ ਇੱਥੇ ਵੀ ਧਾਰਮਿਕ ਨਹੀਂ।